ਪੰਚਾਇਤ ਸਕੱਤਰਾਂ ਦੀ ਸ਼ਿਕਾਇਤ ਲੈ ਕੇ ਚੇਅਰਮੈਨ ਰਵੀ ਨੰਦਨ ਸਿੰਘ ਨਿੱਕੂ ਬਾਜਵਾ ਪਹੁੰਚੇ SDM ਕੋਲ। ਮਾਮਲਾ ਸਰਪੰਚੀ ਦੀਆਂ ਚੋਣਾਂ ਲਈ ਕਾਂਗਰਸੀਆਂ ਨੂੰ NOC ਅਤੇ ਚੁੱਲ੍ਹਾ ਟੈਕਸ ਨਾ ਦੇਣ ਦਾ। ਕਾਂਗਰਸੀਆਂ ਨੂੰ BDPO block ਚੋਂ ਨਾ ਮਿਲ ਰਹੇ NOC ਅਤੇ ਨਾ ਮਿਲ ਰਹੇ ਚੁੱਲ੍ਹਾ ਟੈਕਸ ਨੂੰ ਲੈ ਕੇ SDM ਦਫ਼ਤਰ ਪਹੁੰਚੇ ਰਵੀ ਨੰਦਨ ਸਿੰਘ ਨਿੱਕੂ ਬਾਜਵਾ। ਇਸ ਮੌਕੇ ਉਹਨਾਂ ਨੇ SDM ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਾਂਗਰਸੀਆਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਤੇ BDO ਦਫ਼ਤਰ 'ਚ ਨਾ ਹੀ ਪੰਚਾਇਤ ਸੈਕਟਰੀ ਮਿਲ ਰਹੇ ਹਨ ਤੇ ਨਾ ਹੀ ਉਹਨਾਂ ਨੂੰ ਚੁੱਲ੍ਹਾ ਟੈਕਸ ਅਤੇ NOC ਦਿੱਤੇ ਜਾ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਇਹ ਵੀ ਸ਼ਿਕਾਇਤ ਦਰਜ ਕਰਾਈ ਕਿ ਦੋ ਪੰਚਾਇਤ ਸੈਕਟਰੀ ਲਗਾਤਾਰ ਗੈਰ ਹਾਜ਼ਰ ਚੱਲ ਰਹੇ ਹਨ ਅਤੇ ਉਹ ਦਫ਼ਤਰ ਹਾਜ਼ਰ ਨਹੀਂ ਹੋ ਰਹੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਨੂੰ NOC ਜਾਂ ਚੁੱਲ੍ਹਾ ਟੈਕਸ ਨਾ ਦਿੱਤੇ ਗਏ ਤਾਂ ਉਹ ਕੱਲ੍ਹ DC Gurdaspur ਦਫ਼ਤਰ ਮੂਹਰੇ ਰੋਸ ਧਰਨਾ ਵੀ ਦੇਣਗੇ।
ਅੱਜ ਸਵੇਰੇ ਪੰਚਾਇਤ ਸਕੱਤਰਾਂ ਦੇ ਵਿਰੁੱਧ ਅਤੇ BDPO ਦਫ਼ਤਰ ਵਿਰੁੱਧ ਜੋ ਕਾਂਗਰਸੀ ਉਮੀਦਵਾਰਾਂ ਨੂੰ ਚੁੱਲ੍ਹਾ ਟੈਕਸ ਅਤੇ NOC ਨਹੀਂ ਦਿੱਤੇ ਜਾ ਰਹੇ ਸੀ, ਉਸ ਨੂੰ ਲੈ ਕੇ BDPO ਦਫ਼ਤਰ ਦਾ ਧਰਨਾ ਵੀ ਦਿੱਤਾ ਗਿਆ ਸੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਅਗਵਾਈ 'ਚ। ਅਤੇ ਉਸ ਤੋਂ ਬਾਅਦ ਕੁਝ ਪੰਚਾਇਤ ਸਕੱਤਰਾਂ ਵੱਲੋਂ NOC ਦੇਣੇ ਸ਼ੁਰੂ ਕੀਤੇ, ਪਰ ਉਸ ਤੋਂ ਬਾਅਦ ਉਹ ਫਿਰ ਦਫ਼ਤਰ ਚੋਂ ਗਾਇਬ ਹੋ ਗਏ ਅਤੇ ਕੁਝ ਸੈਕਟਰੀ ਜਿਹੜੇ ਨੇ ਉਹ ਆਪਸੈਂਟ ਵੀ ਚੱਲ ਰਹੇ ਨੇ। ਉਸ ਨੂੰ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਰਵੀ ਨੰਦਨ ਸਿੰਘ ਨਿੱਕੂ ਬਾਜਵਾ ਜਿਹੜੇ ਨੇ ਉਹ ਫਤਿਹਗੜ੍ਹ ਚੂੜੀਆਂ SDM ਨੂੰ ਮਿਲੇ ਨੇ ਤੇ ਉਹਨਾਂ ਨੇ ਉੱਥੇ ਆਪਣੇ ਜੋ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਉਸ ਦੀ ਗੱਲਬਾਤ ਕੀਤੀ ਹੈ। ਗੱਲਬਾਤ ਕਰਦੇ ਹਾਂ ਰਵੀ ਨੰਦਨ ਸਿੰਘ ਨਿੱਕੂ ਬਾਜਵਾ ਨਾਲ।
ਸਮੱਸਿਆ ਦੇਖੋ, ਤੁਸੀਂ ਵੀ ਆਪ ਉੱਥੇ ਸੀਗੇ ਸਵੇਰ ਦੇ ਸਬ BDO ਦਫ਼ਤਰ ਦੇ ਵਿੱਚ ਸਾਰੇ ਜਿਨ੍ਹਾਂ ਇਲੈਕਸ਼ਨ ਲੜਨੀ, ਜਿੰਨੇ ਵੀ ਚਾਹਵਾਨ ਲੋਕ ਨੇ ਸਰਪੰਚੀ ਦੀ ਇਲੈਕਸ਼ਨ ਲੜਨ ਦੇ, ਉਹ ਆਪਣੇ ਸਰਟੀਫਿਕੇਟ, ਲਿਸਟਾਂ, ਚੁੱਲ੍ਹਾ ਟੈਕਸ, ਨੋ ਡਿਊ ਸਰਟੀਫਿਕੇਟ ਲੈਣ ਆਏ ਨੇ ਤੇ ਬਸ ਵੇਖ ਕੇ ਅਫਸੋਸ ਹੋਇਆ ਵੀ ਸਿਸਟਮ ਦਾ ਬੇੜਾ ਗਰਕ ਹੋ ਗਿਆ। BDO ਬੈਠੀ ਹੈ ਤੇ ਸੈਕਟਰੀ ਉਹਦੇ ਆਖੇ ਨਹੀਂ ਲੱਗਣ। ਸੈਕਟਰੀ ਫੋਨ ਬੰਦ ਕਰਕੇ ਭੱਜ ਗਏ। ਦੋ ਸੈਕਟਰੀ ਨੇ, ਕਵਲਦੀਪ ਤੇ ਓਮ ਪ੍ਰਕਾਸ਼, ਜਿਨ੍ਹਾਂ ਨੂੰ 40-40, 50-50 ਪਿੰਡ ਪੂਰੇ ਹਲਕੇ ਦੇ ਵਿੱਚ, 70-70, 60-60 ਪਿੰਡਾਂ ਦੇ ਪ੍ਰਬੰਧਕ ਲੱਗੇ ਦੇ ਨੇ, ਜਿਹੜੇ ਬਿਲਕੁਲ ਹੀ ਗੈਰ ਹਾਜ਼ਰ ਨੇ। ਤੇ ਦੱਸੋ ਜਾਈਏ ਕਿੱਥੇ ਅਸੀਂ? ਇਹ ਗੱਲਾਂ ਜਿਹੜੀਆਂ ਨੇ ਸਾਰੀਆਂ ਜੋ ਉੱਥੇ ਸਾਰਾ ਦਿਨ ਵੇਖ ਕੇ, ਮੈਂ ਚੇਅਰਮੈਨ ਜ਼ਿਲ੍ਹਾ ਪਰਿਸ਼ਦ ਹੁੰਦਿਆਂ ਵੀ ਉਹਨਾਂ ਦੀ ਗੈਰ ਹਾਜ਼ਰੀ ਲਾ ਕੇ ਆਇਆ। ਫੋਨ ਕਰਦੇ ਰਹੇ ਆ, ਫੋਨ ਉਹਨਾਂ ਦੇ ਬੰਦ ਨੇ, ਕਿਸੇ ਨਾਲ ਉਹਨਾਂ ਦੀ ਕੋਈ ਗੱਲ ਨਹੀਂ। ਅਸੀਂ ਉਹਨਾਂ ਦੀ ਲਿਖਤੀ ਉੱਥੇ ਨੋਟਿਸ ਕੱਢ ਕੇ ਆਏ ਆ ਵੀ ਤੁਸੀਂ ਗੈਰ ਹਾਜ਼ਰ ਹੋ, ਵੀ ਇਲੈਕਸ਼ਨ ਕਾਗਜ਼ ਭਰਨ ਦੇ ਦਿਨ ਅੱਜ ਲੰਘ ਗਿਆ ਤੇ ਅਸੀਂ SDM ਸਾਹਿਬ ਨੂੰ ਦੱਸਣ ਆਏ ਆ ਵੀ ਆਹ ਕੋਈ ਸਾਡੇ ਨਾਲ ਹੋ ਰਿਹਾ, ਬੰਦੇ ਗੈਰ ਹਾਜ਼ਰ ਨੇ, ਲੋਕ ਕਿਹਦੇ ਕੋਲ ਜਾਣ? ਹੁਣ ਜੇ ਸੈਕਟਰੀ ਕੋਲ 50 ਪਿੰਡ ਨੇ, 40 ਪਿੰਡ ਨੇ, ਜਿਹੜਾ ਕੋਈ 50 ਪਿੰਡਾਂ ਦਾ ਪ੍ਰਬੰਧਕ ਵੀ ਲੱਗਾ ਤੇ 30 ਪਿੰਡਾਂ ਦਾ ਸੈਕਟਰੀ ਵੀ ਲੱਗਾ, ਉਹ ਆਵੇ ਹੀ ਨਾ ਤੇ ਲੋਕਾਂ ਨੂੰ ਕਿੱਥੋਂ ਇਨਸਾਫ ਮਿਲੇਗਾ?
ਇਹਦੇ ਜ਼ਿੰਮੇਵਾਰ ਕੌਣ ਨੇ?
ਜ਼ਿੰਮੇਵਾਰ ਸਰਕਾਰ ਹੈ ਜੀ। ਇਹ ਕਿਸ ਪੰਚਾਇਤ ਸੈਕਟਰੀ ਦੀ ਕੀ ਜੁਰਤ ਹੈ ਵੀ ਉਹ ਆ ਕੇ ਦਫ਼ਤਰ 'ਚ ਹੀ ਨਾ ਬੈਠੇ? ਇਲੈਕਸ਼ਨ ਕਮਿਸ਼ਨ ਨੇ ਇਲੈਕਸ਼ਨ ਅਨਾਉਂਸ ਕੀਤੀ ਹੋਵੇ ਤੇ ਪੰਚਾਇਤ ਸੈਕਟਰੀ ਨੂੰ ਕਿਸੇ ਦੀ ਸ਼ਹਿ ਹੈਗੀ ਤਾਂ ਹੀ ਹੈ ਨਾ ਜੀ।
ਹੁਣ SDM ਨੂੰ ਤੁਸੀਂ ਮਿਲੇ, ਉਹਨਾਂ ਨੇ ਕੀ ਕਿਹਾ?
SDM ਸਾਹਿਬ ਦਾ ਬਹੁਤ ਪੋਜ਼ਿਟਿਵ ਰਵੱਈਆ ਸੀਗਾ। ਉਹਨਾਂ ਨੇ ਸਾਡੀ ਗੱਲ ਬੜੇ ਧਿਆਨ ਨਾਲ ਸੁਣੀ ਆ। ਉਹ ਜੋ ਕੁਛ ਵੀ ਅਸੀਂ ਉਹਨਾਂ ਨੂੰ ਆਖਿਆ, ਉਹ ਕਹਿੰਦੇ ਮੈਂ ਆਪਣੀ ਹਾਇਰ ਅਥਾਰਟੀ ਨੂੰ ਦੱਸਦੀ ਆ ਤੇ ਕਹਿੰਦੇ ਵੀ ਕੱਲ ਅਸੀਂ ਸੁਨਿਸ਼ਚਿਤ ਕਰਾਂਗੇ ਵੀ ਉਹ ਸੈਕਟਰੀ ਸਾਹਿਬਾਨ ਆਉਣਗੇ।
ਹੁਣ ਇਹ ਚੇਅਰਮੈਨ ਸਾਹਿਬ, ਸਮਾਂ ਥੋੜਾ ਰਹਿੰਦਾ ਹੈ, ਦਿਨ ਰਹਿ ਗਏ ਚਾਰ ਜੀ, ਫਾਈਲਾਂ ਭਰਨ ਨੂੰ
ਮੈਂ ਕਿਹਾ ਜੀ ਬਿਲਕੁਲ ਬਿਲਕੁਲ, ਅਸੀਂ ਤੰਗ ਆ ਗਏ, ਉਮੀਦਵਾਰ ਪਰੇਸ਼ਾਨ ਨੇ।
ਉਮੀਦਵਾਰ ਪਰੇਸ਼ਾਨ ਨੇ।
ਅਸੀਂ SDM ਸਾਹਿਬ ਨੂੰ ਇਹ ਵੀ ਕਹਿ ਕੇ ਆਏ ਆ ਵੀ ਸਾਡੇ ਕੋਲ ਫਿਰ ਧਰਨਾ ਲਗਾਉਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਰਹਿ ਜਾਂਦਾ। ਸੋ ਅਸੀਂ ਫਿਰ ਸੜਕ ਜਾਮ ਕਰੀਏ, ਸ਼ਹਿਰ ਜਾਮ ਕਰੀਏ, ਲੋਕ ਪਰੇਸ਼ਾਨ ਹੋਣਗੇ, ਸਾਰਾ ਕੁਝ ਹੋਏਗਾ। ਅਸੀਂ ਉਹ ਦੱਸ ਆਏ ਆ ਵੀ ਅਸੀਂ ਇਹ ਚੀਜ਼ ਤੋਂ, ਸਾਨੂੰ ਇਸ ਚੀਜ਼ ਤੋਂ ਬਾਹਰ ਕਰੋ, ਨਹੀਂ ਤੇ ਫਿਰ ਲਾਸਟ ਰਿਜ਼ੋਰਟ ਅਸੀਂ ਫਿਰ ਇਹ ਕੰਮ ਤੇ ਉਤਰਾਂਗੇ।